ਸੇਠ ਤੇ ਉਹਨੇ ਤੋਤਾ ਰੱਖਿਆ ਸੀ ਤੇ ਤੋਤਾ ਬੜਾ ਸਿਆਣਾ, ਪਰ ਤੋਤਾ ਪਿੰਜਰੇ ਦੇ ਵਿੱਚ ਰਹਿ ਰਹਿ ਕੇ ਨਾ ਆਪਣੇ ਆਪ ਨੂੰ ਮਹਿਸੂਸ ਕਰਦਾ ਸੀ ਵੀ ਮੈਂ ਬੰਦਿਸ਼ ਵਿੱਚ ਹਾਂ, ਮੈਂ ਆਜ਼ਾਦੀ ਚਾਹੁੰਦਾ। ਅੱਜ ਸੇਠ ਤਿਆਰ ਹੋਇਆ ਤੇ ਕਿਤੇ ਜਾਣ ਲੱਗਾ ਤੇ ਪੁੱਛਦਾ ਏ ਤੋਤਾ ਵੀ ਅੱਜ ਸੇਠ ਜੀ ਕਿੱਧਰ ਚੱਲੇ ਹੋ? ਤੇ ਸੇਠ ਕਹਿਣ ਲੱਗਾ ਵੀ ਨਗਰ ਦੇ ਬਾਹਰ ਕੋਈ ਰੱਬੀ ਰੂਹ, ਰੱਬ ਦਾ ਪਿਆਰਾ ਆਇਆ ਏ, ਉਹਨੂੰ ਮਿਲਣ ਚੱਲਾਂ ਤੇ ਕੁਝ ਭੇਟਾ ਰੱਖਣ ਚੱਲਾਂ, ਭਾਵ ਉਹਦੇ ਕੁਝ ਅੱਗੇ ਸਮਰਪਿਤ ਕਰਨ ਚੱਲਾਂ। ਹੁਣ ਉਹ ਤੋਤਾ ਕਹਿਣ ਲੱਗਾ, ਕਹਿੰਦਾ ਮੇਰੀ ਵੀ ਇੱਕ ਬੇਨਤੀ ਉਹਨੂੰ ਕਹੋਗੇ? ਉਹ ਕਹਿੰਦਾ ਦੱਸ ਤੇਰਾ ਕੀ ਬੇਨਤੀ ਹੈ ਤੇਰੀ? ਤੇ ਉਹ ਤੋਤਾ ਕਹਿਣ ਲੱਗਾ ਜੀ ਤੁਸੀਂ ਉਹਨੂੰ ਜਾ ਕੇ ਆਖਿਓ ਵੀ ਮੇਰੇ ਘਰ ਇੱਕ ਤੋਤਾ ਪਿੰਜਰੇ ਦੇ ਵਿੱਚ ਹੈ ਤੇ ਉਹ ਆਂਹਦਾ ਏ ਵੀ ਆਹ ਬੰਧਨਾਂ ਤੋਂ ਕਿਵੇਂ ਛੁੱਟਿਆ ਜਾ ਸਕਦਾ, ਪਿੰਜਰਿਆਂ ਚੋਂ ਆਜ਼ਾਦ ਕਿਵੇਂ ਹੋਇਆ ਜਾ ਸਕਦਾ। ਉਹ ਕਹਿੰਦਾ ਤੋਤੇ ਨੂੰ ਵੀ ਭਲਿਆ ਇਹ ਵੀ ਕੋਈ ਗੱਲ ਪੁੱਛਣ ਵਾਲੀ ਹੈ, ਤੋਤਾ ਪਿੰਜਰਾ ਖੋਲ੍ਹਾਂਗਾ ਤੇ ਤਾਂ ਹੀ ਆਜ਼ਾਦ ਹੋਏਗਾ। ਉਹ ਕਹਿੰਦਾ ਨਹੀਂ, ਤੁਸੀਂ ਪੁੱਛਿਓ ਜ਼ਰੂਰ। ਇਹ ਜਾਂਦਾ, ਸਭ ਕੁਝ ਰੱਖ ਕੇ ਭੇਟਾ, ਆਪਣੀ ਗੱਲ ਕਰਦਾ ਹੈ, ਤੁਰਨ ਲੱਗਦਾ ਤੇ ਉਹਨੂੰ ਚੇਤੇ ਆ ਜਾਂਦਾ ਵੀ ਤੋਤੇ ਨੇ ਕੁਛ ਕਿਹਾ ਸੀ। ਉਹ ਫਿਰ ਉਹਨੂੰ ਕਹਿੰਦਾ ਭਗਤ ਨੂੰ, ਉਸ ਦਰਵੇਸ਼ੀ ਰੂਹ ਨੂੰ, ਉਹ ਕਹਿੰਦਾ ਵੀ ਮੇਰੇ ਘਰ ਇੱਕ ਤੋਤਾ ਤੇ ਉਹਨੇ ਮੈਨੂੰ ਆਉਂਦਿਆਂ ਅੱਜ ਇੱਕ ਸਵਾਲ ਕੀਤਾ ਸੀ ਵੀ ਪੁੱਛ ਕੇ ਆਇਓ ਵੀ ਪਿੰਜਰਿਆਂ ਤੋਂ ਆਜ਼ਾਦ ਕਿਵੇਂ ਹੋਇਆ ਜਾਂਦਾ। ਹੁਣ ਇੰਨੀ ਗੱਲ ਕਹਿਣ ਦੀ ਦੇਰ ਸੀ ਸੇਠ ਦੀ, ਉਹ ਜਿਹੜਾ ਭਗਤ, ਉਹ ਜਿਹੜੀ ਦਰਵੇਸ਼ੀ ਰੂਹ ਸੀ ਨਾ, ਉਹਨੇ ਗਰਦਨ ਐ ਇੱਕਦਮ ਹੇਠਾਂ ਸੁੱਟ ਦਿੱਤੀ। ਜਦੋਂ ਗਰਦਨ ਹੇਠਾਂ ਸੁੱਟ ਦਿੱਤੀ ਤੇ ਉਹ ਬੜਾ ਹੈਰਾਨ ਹੋਇਆ ਵੀ ਇਹ ਬਿਲਕੁਲ ਚੁੱਪ ਕਰ ਗਏ ਨੇ, ਖਾਮੋਸ਼ ਹੋ ਗਏ ਨੇ। ਉਹਨੇ ਸੋਚਿਆ ਵੀ ਹੋ ਸਕਦਾ ਅੰਤਰ ਧਿਆਨ ਹੋ ਕੇ ਮੇਰੀ ਗੱਲ ਦਾ ਉੱਤਰ ਦੇਣ। ਉਹ ਜਦੋਂ ਘੜੀ ਕੁ ਬੀਤ ਗਈ, ਉੱਤਰ ਨਾ ਦਿੱਤਾ ਤੇ ਕੋਲ ਬੈਠੇ ਜਿਹੜੇ ਉਹਦੇ ਅਨੁਯਾਈ ਸਨ ਜਾਂ ਉਹਨੂੰ ਜਾਣਨ ਵਾਲੇ ਸਨ, ਉਹਨਾਂ ਨੂੰ ਪੁੱਛਦਾ, ਕਹਿੰਦਾ ਵੀ ਕੀ ਗੱਲ ਏ? ਕਹਿੰਦਾ ਨਹੀਂ, ਤੁਸੀਂ ਹੁਣ ਜਾਓ, ਤੁਸੀਂ ਫੇਰ ਆਣ ਕੇ ਕਿਤੇ ਪੁੱਛ ਲਿਓ ਵੀ ਉਹ ਹੁਣ ਅੰਤਰ ਧਿਆਨ ਹੋ ਗਏ ਨੇ, ਜੋ ਉਹਨਾਂ ਨੇ ਸ਼ਬਦ ਵਰਤਿਆ। ਇੱਧਰ ਸੇਠ ਘਰ ਆਇਆ ਤੇ ਘਰ ਆਉਂਦਿਆਂ ਸਾਰ ਜਦੋਂ ਅੰਦਰ ਵੜਨ ਲੱਗਾ ਨਾ ਤੇ ਉਹ ਪੁੱਛਦਾ ਤੋਤਾ, ਕਹਿੰਦਾ ਵੀ ਆਜ਼ਾਦ ਕਿਵੇਂ ਹੁੰਦਾ ਜਾਂਦਾ, ਪੁੱਛਿਆ ਮੇਰਾ ਸਵਾਲ? ਉਹ ਕਹਿੰਦਾ ਵੀ ਤੂੰ ਰਹਿਣ ਦੇ, ਤੇਰਾ ਸਵਾਲ ਹੀ ਪੁੱਛਿਆ ਸੀ, ਉਹ ਤੇ ਧੌਣ ਹੀ ਸੁੱਟ ਗਿਆ, ਉਹਨੇ ਤੇ ਤੇਰੀ ਗੱਲ ਦਾ ਜਵਾਬ ਹੀ ਕੋਈ ਨਹੀਂ ਦਿੱਤਾ, ਉਹ ਤੇ ਬੋਲਿਆ ਹੀ ਕੁਛ ਨਹੀਂ। ਇੰਨੀ ਗੱਲ ਕਹਿਣ ਦੀ ਦੇਰ ਸੀ, ਤੋਤੇ ਨੇ ਪਿੰਜਰੇ 'ਚ ਧੌਣ ਸੁੱਟ ਦਿੱਤੀ। ਹੁਣ ਜਦੋਂ ਪਿੰਜਰੇ 'ਚ ਤੋਤੇ ਨੇ ਧੌਣ ਸੁੱਟੀ, ਮਾਲਕ ਅੰਦਰ ਨਹੀਂ ਗਿਆ, ਉੱਥੇ ਖੜ੍ਹ ਕੇ ਤੇ ਤੋਤੇ ਨੂੰ ਹਿਲਾਉਣਾ ਸ਼ੁਰੂ ਕਰਤਾ, ਪਿੰਜਰੇ ਨੂੰ ਆਵਾਜ਼ਾਂ ਦਿੱਤੀਆਂ ਉਹਨੇ। ਜਦੋਂ ਤੋਤਾ ਨਾ ਬੋਲਿਆ, ਉਹਨੇ ਕੀ ਕੀਤਾ, ਹਾਰ ਕੇ ਪਿੰਜਰਾ ਖੋਲ੍ਹਿਆ, ਆਪਣੀ ਤਲੀ ਤੇ ਰੱਖਿਆ ਤੋਤਾ ਤੇ ਬਿਠਾ ਕੇ ਨਾ ਤੇ ਉਹਦੇ ਉੱਤੇ ਸਿਰ ਤੇ ਹੱਥ ਮਾਰ ਕੇ ਕਹਿੰਦਾ, ਉੱਠ, ਜਾਗ।
ਜਦੋਂ ਉਹ ਇੰਨਾ ਕਹਿ ਰਿਹਾ ਸੀ, ਇੰਨੇ ਚਿਰ ਨੂੰ ਤੋਤੇ ਨੇ ਨਾ ਹਵਾ 'ਚ ਉਡਾਰ ਭਰ ਲਈ। ਉੱਪਰ ਬਨੇਰੇ ਤੇ ਬੈਠਾ ਕਹਿਣ ਲੱਗਾ, ਸੇਠ ਜੀ, ਤੁਹਾਨੂੰ ਨਹੀਂ ਪਤਾ, ਉਹ ਸਾਧੂ ਇਹੀ ਕਹਿੰਦਾ ਸੀ ਵੀ ਪਿੰਜਰੇ 'ਚੋਂ ਆਜ਼ਾਦ ਹੋਣਾ ਤੇ ਮਰਨਾ ਪੈਣਾ ਹੈ, ਮਰਨ ਤੋਂ ਬਿਨਾਂ ਪਿੰਜਰਿਆਂ 'ਚੋਂ ਨਹੀਂ ਛੁੱਟਿਆ ਜਾਂਦਾ। ਤੇ ਗੁਰਬਾਣੀ ਵੀ ਤੇ ਸਾਨੂੰ ਇਹੀ ਆਖਦੀ ਨਾ, ਸ਼ਬਦ ਮਰੋ ਫਿਰ ਜੀਵੋ ਸਦ ਹੀ, ਤਾਂ ਫਿਰ ਮਰਨ ਨਾ ਹੋਈ। ਮਾਲਕ ਕਿਰਪਾ ਕਰੇ ਜੀ।